ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਸੋਚਣ ਵਾਲੀ ਗੱਲ ਦੀ ਲੜੀ ਵਿੱਚ ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ ਅਜਿਹੀ ਰਿਸਰਚ ਬਾਰੇ ਜਿਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਦੁਨੀਆ ਦੇ ਲਗਭਗ ਹਰ ਇਨਸਾਨ ਦੇ ਸਾਹ ਲੈਣ ਤੇ ਛੱਡਣ ਦਾ ਤਰੀਕਾ ਵੱਖਰਾ ਹੁੰਦਾ ਹੈ। ਇਸ ਰਿਸਰਚ ਵਿੱਚ ਇਹ ਕਿਹਾ ਗਿਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਮਨੁੱਖੀ ਪਛਾਣ ਵਾਸਤੇ ਫਿੰਗਰਪ੍ਰਿੰਟ ਜਾਂ ਰਟੀਨਾ ਸਕੈਨਿੰਗ ਦੀ ਬਜਾਏ ਮਨੁੱਖੀ ਸਾਹ ਨੂੰ ਸਕੈਨ ਕੀਤਾ ਜਾਇਆ ਕਰੇਗਾ। ਇਜ਼ਰਾਇਲ ਦੀ ਬੇਜਮੈਨ ਇੰਸਟੀਚਿਊਟ ਦੇ ਵਿਗਿਆਨੀਆਂ ਨੇ ਖੋਜ ਰਾਹੀਂ ਇਹ ਸਾਬਿਤ ਕੀਤਾ ਹੈ ਕਿ ਕਿਸੇ ਵੀ ਇਨਸਾਨ ਦੇ ਸਾਹ ਲੈਣ ਦਾ ਤਰੀਕਾ ਦੂਸਰੇ ਨਾਲ ਕਦੇ ਵੀ ਨਹੀਂ ਮਿਲਦਾ। ਵਿਗਿਆਨੀਆਂ ਨੇ ਲਗਭਗ 100 ਲੋਕਾਂ ਦੇ ਨੱਕ ਦੇ ਹੇਠਾਂ ਇੱਕ ਖਾਸ ਚਿਪ ਲਗਾ ਕੇ 24 ਘੰਟੇ ਤੱਕ ਉਹਨਾਂ ਦੇ ਸਾਹ ਲੈਣ ਅਤੇ ਛੱਡਣ ਦੇ ਤਰੀਕੇ ਨੂੰ ਰਿਕਾਰਡ ਕਰਨ ਲਈ ਕੰਪਿਊਟਰ ਦਾ ਸਹਾਰਾ ਲਿਆ। ਇਸ ਰਿਸਰਚ ਨੇ ਵਿਗਿਆਨੀਆਂ ਨੂੰ ਉਦੋਂ ਹੈਰਾਨ ਕਰ ਦਿੱਤਾ ਜਦੋਂ ਇਹ ਪਾਇਆ ਕਿ ਹਰ ਇਨਸਾਨ ਦੇ ਸਾਹ ਲੈਣ ਦਾ ਤਰੀਕਾ ਦੂਸਰੇ ਨਾਲੋਂ ਵੱਖਰਾ ਸੀ। ਵਿਗਿਆਨੀਆਂ ਦਾ ਕਹਿਣਾ ਹੈ ਕਿ ਇਸ ਰਿਸਰਚ ਤੋਂ 90% ਨਾਲੋਂ ਜ਼ਿਆਦਾ ਸਟੀਕ ਜਵਾਬ ਪ੍ਰਾਪਤ ਹੋਏ ਹਨ। ਉਹਨਾਂ ਦਾਅਵਾ ਕੀਤਾ ਹੈ ਕਿ ਜਿਵੇਂ ਫਿੰਗਰਪ੍ਰਿੰਟ ਜਾਂ ਰਟੀਨਾ ਸਕੈਨਿੰਗ ਨਾਲ ਕਿਸੇ ਮਨੁੱਖ ਦੀ ਪਹਿਚਾਣ ਹੋ ਸਕਦੀ ਹੈ, ਠੀਕ ਉਸੇ ਪ੍ਰਕਾਰ ਸਾਹ ਲੈਣ ਅਤੇ ਛੱਡਣ ਨੂੰ ਵੀ ਇਸ ਉਦੇਸ਼ ਲਈ ਪ੍ਰਯੋਗ ਕੀਤਾ ਜਾ ਸਕਦਾ ਹੈ। ਵਿਗਿਆਨੀ ਹਾਲੇ ਇਸ ਰਿਸਰਚ ਨੂੰ ਮੁੱਢਲੀ ਜਾਣਕਾਰੀ ਦੱਸਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਇਨਸਾਨ ਦਿਨ ਵਿੱਚ ਕਈ ਵਾਰ ਕਈ ਤਰ੍ਹਾਂ ਦੇ ਕੰਮਕਾਜ ਵਿੱਚ ਸ਼ਾਮਿਲ ਹੁੰਦਾ ਹੈ। ਕਦੇ ਉਹ ਚੈਨ ਨਾਲ ਬੈਠਾ ਹੁੰਦਾ ਹੈ ਅਤੇ ਕਦੇ ਕੰਮਕਾਜ ਕਰਕੇ ਦੌੜ ਭੱਜ ਰਿਹਾ ਹੁੰਦਾ ਹੈ। ਅਜਿਹੀ ਹਾਲਤ ਵਿੱਚ ਉਸ ਦੇ ਸਾਹ ਦਾ ਉਤਾਰ ਚੜ੍ਹਾਅ ਅਲੱਗ-ਅਲੱਗ ਹੋ ਸਕਦਾ ਹੈ। ਇਹੀ ਕਾਰਨ ਹੈ ਕਿ ਖੋਜ ਨੂੰ ਕਿਸੇ ਅੰਤਿਮ ਸਿੱਟੇ ਤੱਕ ਪਹੁੰਚਣ ਤੋਂ ਪਹਿਲਾਂ ਫਿਲਹਾਲ ਜਾਰੀ ਰੱਖਿਆ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਅਗਰ ਖੋਜ ਦੇ ਇਸ ਤਰੀਕੇ ਨੂੰ ਅਮਲ ਵਿੱਚ ਲਿਆਉਂਦਾ ਗਿਆ ਤਾਂ ਇਹ ਫਿੰਗਰਪ੍ਰਿੰਟ ਅਤੇ ਰਟੀਨਾ ਸਕੈਨ ਨਾਲੋਂ ਵੀ ਵਧੇਰੇ ਉਪਯੋਗੀ ਹੋਏਗੀ। ਇਸ ਤਰ੍ਹਾਂ ਦੀ ਕਿਸੇ ਹੋਰ ਜਾਣਕਾਰੀ ਨਾਲ ਫਿਰ ਮਿਲਦੇ ਹਾਂ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।